ਜ਼ਰਾ ਸੋਚੋ, ਜੇਕਰ ਤੁਸੀਂ ਅੱਜ ਸਵੇਰ ਨੂੰ ਅੱਖਾਂ ਖੋਲ੍ਹਦੇ ਤੇ ਵੇਖਦੇ ਕਿ ਤੁਹਾਡੇ ਕੋਲ ਖਾਣ ਨੂੰ ਚੰਗੀ ਰੋਟੀ ਨਹੀਂ, ਪਹਿਨਣ ਨੂੰ ਚੰਗੇ ਕੱਪੜੇ ਨਹੀਂ, ਪਰ ਤੁਸੀਂ ਫਿਰ ਵੀ ਉਸ ਪਰਮਾਤਮਾ ਨੂੰ ਕਹਿੰਦੇ ਹੋ, ਧੰਨਵਾਦ ਮੇਰੇ ਰੱਬ, ਤੂੰ ਮੈਨੂੰ ਜਿਊਣ ਲਈ ਇੱਕ ਹੋਰ ਨਵਾਂ ਦਿਨ ਬਖਸ਼ਿਆ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Healingvibespunjabi ਚੈਨਲ ਦੀ ਇੱਕ ਹੋਰ ਵੀਡੀਓ ਵਿੱਚ, ਜਿੱਥੇ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਤਾਕਤ ਦੇ ਬਾਰੇ ਜੋ ਸਾਡੇ ਜ਼ਿੰਦਗੀ ਨੂੰ ਅੰਦਰੋਂ ਬਾਹਰੋਂ ਤਬਦੀਲ ਕਰ ਸਕਦੀ ਹੈ, ਸ਼ੁਕਰਾਨੇ ਦੀ ਤਾਕਤ, ਪਾਵਰ ਆਫ gratitude. ਇੱਕ ਮਜ਼ਦੂਰ ਜਿਸ ਕੋਲ ਖਾਣ ਨੂੰ ਰੋਟੀ ਨਹੀਂ, ਰਹਿਣ ਨੂੰ ਘਰ ਨਹੀਂ, ਉਹ ਰੋਜ਼ ਦਿਲੋਂ ਉਸ ਖੁਦਾ ਦਾ ਸ਼ੁਕਰਾਨਾ ਕਰਦਾ ਹੈ ਤੇ ਕਹਿੰਦਾ ਹੈ, ਧੰਨ ਹੈ ਤੂੰ ਮੇਰੇ ਅੱਲਾ, ਤੂੰ ਮੈਨੂੰ ਇਬਾਦਤ ਕਰਨ ਲਈ ਹੱਥ ਦਿੱਤੇ ਤੇ ਤੇਰਾ ਜ਼ਿਕਰ ਕਰਨ ਲਈ ਮੈਨੂੰ ਇਹ ਜ਼ੁਬਾਨ ਦਿੱਤੀ। ਸੋਚੋ, ਉਹ ਗਰੀਬ ਵੀ ਰੂਹਾਨੀਅਤ ਦੀ ਦੌਲਤ ਨਾਲ ਕਿੰਨਾ ਮਾਲਾਮਾਲ ਹੋਏਗਾ ਤੇ ਇਸ ਜ਼ਿੰਦਗੀ ਲਈ ਉਸ ਖੁਦਾ ਦਾ ਕਿੰਨਾ ਸ਼ੁਕਰਗੁਜ਼ਾਰ ਹੋਵੇਗਾ। ਦੋਸਤੋ, ਅਸੀਂ ਅਕਸਰ ਉਹਨਾਂ ਚੀਜ਼ਾਂ ਲਈ ਰੋਂਦੇ ਹਾਂ ਜੋ ਸਾਡੇ ਕੋਲ ਨਹੀਂ ਹਨ, ਪਰ ਅਸਲੀ ਤਾਕਤ ਤਾਂ ਆਪਣੇ ਕੋਲ ਮੌਜੂਦ ਚੀਜ਼ਾਂ ਲਈ ਸ਼ੁਕਰਗੁਜ਼ਾਰ ਹੋਣ ਵਿੱਚ ਹੁੰਦੀ ਹੈ। ਸ਼ੁਕਰਾਨਾ ਕਰਨਾ ਸਿਰਫ ਧੰਨਵਾਦ ਕਰਨਾ ਨਹੀਂ ਹੁੰਦਾ, ਇਹ ਇੱਕ ਅਹਿਸਾਸ ਹੈ ਜਿਸ ਵਿੱਚ ਅਸੀਂ ਹਰ ਇੱਕ ਪਲ, ਹਰ ਇੱਕ ਚੀਜ਼, ਹਰ ਇੱਕ ਰਿਸ਼ਤੇ ਲਈ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਸ਼ੁਕਰਗੁਜ਼ਾਰ ਹੋਣ ਦੀ ਆਦਤ ਪਾ ਲੈਂਦੇ ਹਾਂ, ਉਦੋਂ ਅਸੀਂ ਆਪਣੀ ਜ਼ਿੰਦਗੀ ਲਈ ਪੂਰੀ ਤਰ੍ਹਾਂ ਆਪਣਾ ਨਜ਼ਰੀਆ ਹੀ ਬਦਲ ਲੈਂਦੇ ਹਾਂ। ਬਾਹਰਲੇ ਹਾਲਾਤ ਜਿਹੋ ਜਿਹੇ ਵੀ ਹੋਣ, ਅਸੀਂ ਅੰਦਰੋਂ ਖੁਸ਼ ਰਹਿਣਾ ਸਿੱਖ ਜਾਂਦੇ ਹਾਂ। ਕੈਲੀਫੋਰਨੀਆ ਦੀ ਸਟੈਨਫੋਰਡ ਯੂਨੀਵਰਸਿਟੀ ਵਿੱਚ ਇੱਕ ਖੋਜ ਹੋਈ, ਜਿਸ ਵਿੱਚ ਇਹ ਦੇਖਿਆ ਗਿਆ ਕਿ ਜੋ ਲੋਕ ਰੋਜ਼ਾਨਾ ਸ਼ੁਕਰਾਨਾ ਕਰਦੇ ਹਨ, ਉਹਨਾਂ ਦੇ ਦਿਮਾਗ ਵਿੱਚ ਸੈਰੋਟੋਨਿਨ ਅਤੇ ਡੋਪਾਮਾਈਨ ਵਰਗੇ ਹੈਪੀ ਹਾਰਮੋਨਸ ਨਿਕਲਦੇ ਹਨ, ਜੋ ਉਹਨਾਂ ਨੂੰ ਖੁਸ਼ੀ ਮਹਿਸੂਸ ਕਰਾਉਂਦੇ ਹਨ। ਇਸ ਨਾਲ ਸਟ੍ਰੈਸ ਘੱਟਦਾ ਹੈ ਤੇ ਨੀਂਦ ਵੀ ਵਧੀਆ ਆਉਂਦੀ ਹੈ। ਜੇ ਗੱਲ ਕਰੀਏ ਕਿ ਅਸੀਂ ਆਪਣੀ ਰੋਜ਼ਾਨਾ ਜੀਵਨ ਵਿੱਚ ਸ਼ੁਕਰਾਨਾ ਕਿਵੇਂ ਕਰਨਾ ਹੈ, ਤਾਂ ਇਸ ਲਈ ਹਰ ਰੋਜ਼ ਸਵੇਰੇ ਉੱਠਦਿਆਂ ਘੱਟੋ ਘੱਟ ਤਿੰਨ ਚੀਜ਼ਾਂ ਲਈ ਉਹ ਪਰਮਾਤਮਾ ਦਾ ਧੰਨਵਾਦ ਕਰੋ। ਜ਼ਿੰਦਗੀ ਵਿੱਚ ਹਰੇਕ ਛੋਟੀ ਤੋਂ ਛੋਟੀ ਪ੍ਰਾਪਤੀ ਲਈ ਉਸ ਪਰਮਾਤਮਾ ਦਾ ਧੰਨਵਾਦ ਕਰੋ। ਹਮੇਸ਼ਾ ਸ਼ੁਕਰਾਨੇ ਦਾ ਭਾਵ ਆਪਣੇ ਮਨ ਦੇ ਵਿੱਚ ਰੱਖੋ। ਇਸ ਨਾਲ ਸੰਬੰਧਿਤ ਇੱਕ ਕਹਾਣੀ ਹੈ ਇੱਕ ਗਰੀਬ ਮਜ਼ਦੂਰ ਰਾਜੂ ਦੀ, ਜੋ ਕਿ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਸ ਕੋਲ ਨਾ ਚੰਗੀ ਰੋਟੀ ਸੀ, ਨਾ ਛੱਤ, ਪਰ ਇੱਕ ਚੀਜ਼ ਸੀ ਕਿ ਉਹ ਹਰ ਰੋਜ਼ ਰੱਬ ਦਾ ਧੰਨਵਾਦ ਕਰਦਾ ਸੀ। ਉਹ ਕਹਿੰਦਾ, ਹਾਂ ਮੇਰੇ ਕੋਲ ਘਰ ਨਹੀਂ, ਪਰ ਮੇਰੇ ਕੋਲ ਧਰਤੀ ਹੈ ਸੌਣ ਲਈ।
ਰੋਟੀ ਨਹੀਂ, ਪਰ ਸਾਹ ਤਾਂ ਆ ਰਹੇ ਹਨ। ਪਿੰਡ ਦੇ ਲੋਕ ਹੱਸਦੇ ਤੇ ਕਹਿੰਦੇ, ਇਹ ਤਾਂ ਪਾਗਲ ਹੋ ਗਿਆ, ਭੁੱਖੀ ਨੀਂਦ ਵਿੱਚ ਵੀ ਧੰਨਵਾਦ ਕਰਦਾ। ਪਰ ਰਾਜੂ ਕਦੇ ਨਹੀਂ ਰੁਕਿਆ। ਇੱਕ ਦਿਨ ਪਿੰਡ 'ਚ ਇੱਕ ਸ਼ਹਿਰੀ ਵਿਅਕਤੀ ਆਇਆ, ਜੋ ਆਪਣੀ ਨਵੀਂ ਫੈਕਟਰੀ ਲਈ ਮਿਹਨਤੀ ਲੋਕ ਲੱਭ ਰਿਹਾ ਸੀ। ਉਸਨੇ ਰਾਜੂ ਨੂੰ ਦੇਖਿਆ, ਮਿਹਨਤ ਕਰਦਾ, ਪਰ ਮੂੰਹ ਤੇ ਹਾਸਾ। ਉਸਨੇ ਪੁੱਛਿਆ, ਤੂੰ ਸਦਾ ਖੁਸ਼ ਕਿਵੇਂ ਰਹਿੰਦਾ ਹੈ? ਤਾਂ ਉਹ ਕਹਿੰਦਾ ਹੈ ਕਿ ਮੈਂ ਸ਼ੁਕਰਾਨਾ ਕਰਦਾ ਹਾਂ ਸਾਹਿਬ, ਜ਼ਿੰਦਗੀ ਜੋ ਵੀ ਦਿੰਦੀ ਹੈ, ਉਹ ਮੇਰੇ ਲਈ ਬਹੁਤ ਹੈ। ਉਸ ਦਿਨ ਤੋਂ ਰਾਜੂ ਨੂੰ ਨੌਕਰੀ ਮਿਲ ਗਈ। ਚਾਰ ਸਾਲਾਂ ਵਿੱਚ ਉਹ ਸੁਪਰਵਾਈਜ਼ਰ ਬਣ ਗਿਆ। ਅੱਜ ਵੀ ਉਹ ਫੈਕਟਰੀ ਵਿੱਚ ਹਰ ਸਵੇਰ ਅੱਖ ਮੀਟ ਕੇ ਕਹਿੰਦਾ ਹੈ, ਧੰਨਵਾਦ ਮੇਰੇ ਮਾਲਿਕ। ਕਈ ਵਾਰ ਜੀਵਨ ਨੂੰ ਬਦਲਣ ਲਈ ਡਿਗਰੀ ਜਾਂ ਪੈਸਾ ਨਹੀਂ, ਇੱਕ ਚੰਗਾ ਦਿਲ ਤੇ ਧੰਨਵਾਦੀ ਸੋਚ ਚਾਹੀਦੀ ਹੈ। ਸ਼ੁਕਰਗੁਜ਼ਾਰੀ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਇਸ ਤਰ੍ਹਾਂ ਦੇ ਕਈ ਸੱਚੇ ਵਾਕਿਆ ਸਾਡੀ ਆਸ ਤੇ ਸਾਡੀ ਤਾਕਤ ਨੂੰ ਵਧਾਉਂਦੇ ਹਨ। ਦੋਸਤੋ, gratitude ਸਿਰਫ ਮਨ ਤੇ ਸਰੀਰ ਨਹੀਂ, ਸਗੋਂ ਇਹ ਸਾਡੀ ਆਤਮਾ ਨੂੰ ਵੀ ਸ਼ਾਂਤੀ ਦਿੰਦਾ ਹੈ। ਜਦੋਂ ਅਸੀਂ ਕਿਸੇ ਉੱਤੇ ਗੁੱਸਾ ਕਰਨ ਦੀ ਥਾਂ ਉਸ ਨੂੰ ਧੰਨਵਾਦ ਕਹਾਂਗੇ, ਅਸੀਂ ਆਪਣੇ ਰਿਸ਼ਤਿਆਂ ਨੂੰ ਵੀ ਹੋਰ ਮਜ਼ਬੂਤ ਕਰ ਸਕਾਂਗੇ। ਇਸ ਨਾਲ ਇੱਕ ਵਿਲੱਖਣ ਜਿਹੀ ਸ਼ਾਂਤੀ ਸਾਡੀ ਆਤਮਾ ਨੂੰ ਮਿਲੇਗੀ ਤੇ ਸਾਡਾ ਮਨ ਵੀ ਸ਼ਾਂਤ ਹੋਣਾ ਸਿੱਖ ਜਾਵੇਗਾ। ਸੋ ਜਿੰਨਾ ਹੋ ਸਕੇ ਬਾਹਰੀ ਦੁਨੀਆ ਨੂੰ ਛੱਡ ਕੇ ਆਪਣੀ ਅੰਦਰਲੀ ਦੁਨੀਆ ਨਾਲ ਸਾਂਝ ਪਾਈਏ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ, ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ Healingvibespunjabi ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਧੰਨਵਾਦ।